ਦੇਖੀ ਹੈ। ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਵਰਦੀ ਜਿਹੜੀ ਹੈ ਇਹਦਾ ਸਤਿਕਾਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਤਿਕਾਰ ਜਿਹੜਾ ਉਹ ਬਰਕਰਾਰ ਰਹੇ। ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਮੰਤਰੀ ਨਾਲ, ਨਾ ਕਿਸੇ MLA ਨਾਲ, ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ, ਸਹੀ ਕਰਦਾ। ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ, ਨਾ ਅਸੀਂ ਕਿਸੇ ਦੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਵਰਦੀ ਜਿਹੜੀ ਹੈ ਇਹਦਾ ਸਤਿਕਾਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਤਿਕਾਰ ਜਿਹੜਾ ਉਹ ਬਰਕਰਾਰ ਰਹੇ। ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਮੰਤਰੀ ਨਾਲ, ਨਾ ਕਿਸੇ MLA ਨਾਲ, ਨਾ ਕਿਸੇ ਪੰਚਾਇਤ ਹੈ, ਨਾ ਅਸੀਂ ਕਿਸੇ ਦੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਜੋ ਸਮਾਜ ਦੇ ਵਿੱਚ ਵਿਚਰ ਰਿਹਾ, ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਆ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ।